ਬਟਾਲਾ ਦੀਆਂ ਸੜਕਾਂ ਤੇ ਲੰਡੀ ਜੀਪ ਵਿੱਚ ਗੇੜੀ ਮਾਰੇ ਦੋ ਨੌਜਵਾਨਾਂ ਦਾ ਪੁਲਿਸ ਨੇ ਕੱਟਿਆ ਚਲਾਨ। ਗੇੜੀ ਵਾਲੀ ਜੀਪ ਕੀਤੀ ਥਾਣੇ ਬੰਦ। ਜਦੋਂ ਇਹ ਨੌਜਵਾਨ ਗੇੜੀ ਮਾਰੇ ਸੀ ਤੇ ਟ੍ਰੈਫਿਕ ਪੁਲਿਸ ਨੇ ਜਦੋਂ ਰੋਕ ਕੇ ਜੀਪ ਦੇ ਕਾਗਜ਼ ਮੰਗੇ ਤੇ ਨੌਜਵਾਨਾਂ ਨੇ ਕਾਗਜ਼ ਦੇਣ ਦੀ ਬਜਾਏ ਬਹਿਸ ਸ਼ੁਰੂ ਕਰ ਦਿੱਤੀ, ਨਾਲ ਹੀ ਫੋਨ ਤੇ ਸਿਫਾਰਿਸ਼ ਵੀ। ਪਰ ਪੁਲਿਸ ਨੇ ਇੱਕ ਨਾ ਸੁਣੀ। ਬਿਨਾਂ ਸਮਾਂ ਬਰਬਾਦ ਕੀਤੇ ਜੀਪ ਦਾ ਕੱਟਿਆ ਚਲਾਨ, ਜੀਪ ਥਾਣੇ ਕੀਤੀ ਬੰਦ। ਦੇਖੋ ਲਾਈਵ ਤਸਵੀਰਾਂ News Punjab ਤੇ।
ਜਦੋਂ ਚੱਲਦੀ ਪਈ ਸੀ ਇਹ ਬਹਿਸਬਾਜ਼ੀ?
ਇਹ ਵੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ। ਫਿਰ ਇਹਨਾਂ ਦਾ 207 ਮੋਟਰ ਵਹੀਕਲ ਐਕਟ ਬੰਦ ਕਰਤੀ ਜੀ।
ਸਿਫਾਰਸ਼ਾਂ ਕਿੰਨੀਆਂ ਕੁ ਲੜਾਈਆਂ?
ਸਿਫਾਰਸ਼ਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ।
ਬਹਿਸਬਾਜ਼ੀ ਕਿੰਨੀ ਕੁ ਹੋਈ?
ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ, ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਾਰੇ ਬੰਦੇ ਦੀ ਈਗੋ ਹੋ ਗਈ ਹੈ ਜੀ।
ਚਲੋ, ਅੱਜ ਕੀ ਮਸਲਾ ਹੋਇਆ ਜੀ ਜਿਹੜਾ?
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਦਿਖਾਉਣ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ। ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮ ਨਾਲ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਕੀ ਲੱਗਦਾ ਕਿ ਇਹ ਅਸੈਂਬਲਡ ਵਾ ਕਿ ਜਾਂ ਕਿਸੇ ਕੰਪਨੀ ਵੱਲੋਂ ਆ? ਇਹ ਜਾਇਜ਼ ਵਾ ਵਾਹਨ ਕਿ ਨਜਾਇਜ਼ ਹੈ?
ਨਹੀਂ, ਇਹ ਸਰ ਅਸੈਂਬਲ ਲੱਗਦਾ, ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਜੀ।
ਕੋਈ ਕਾਗਜ਼ ਇਹਦੇ ਕੋਲ ਨਹੀਂ ਮਿਲਿਆ?
ਨਹੀਂ ਸਰ, ਕੋਈ ਨਹੀਂ। ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ।
ਉਹਨੇ ਤਾਂ ਕਹਿੰਦੇ ਧੌਂਸ ਵੀ ਵਾਹਵਾ ਪਾਈ ਪੁਲਿਸ ਨੇ।
ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ, ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ ਜੀ। Thank.